ਨਮਸਕਾਰ। ਮੁਲਾਕਾਤ ਪ੍ਰੋਗਰਾਮ ਦੇ ਪੰਜਵੇਂ ਐਪੀਸੋਡ ਵਿੱਚ ਅੱਜ ਤੁਹਾਡਾ ਨਿੱਘਾ ਸਵਾਗਤ ਹੈ। ਆਪਣੇ ਅੱਜ ਦੇ ਮਹਿਮਾਨ ਹਨ Fazilka ਦੇ ਰਹਿਣ ਵਾਲੇ ਮਸ਼ਹੂਰ ਬੰਸਰੀ ਵਾਦਕ ਅਤੇ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ ਪੜ੍ਹਾਉਣ ਵਾਲੇ ਅਧਿਆਪਕ, ਐਜੂਕੇਟਰ Gurmeet Singh ਜੀ। Gurmeet Singh ਜੀ Fazilka ਇਲਾਕੇ ਦੀ ਅਜਿਹੀ ਹਸਤੀ ਹਨ ਜਿਨ੍ਹਾਂ ਨੂੰ ਬੰਸਰੀ ਵਜਾਉਣ ਦੀ ਤੇ ਬੰਸਰੀ ਸਿਖਾਉਣ ਦੀ ਚੇਟਕ ਲੱਗੀ ਹੋਈ ਹੈ। ਇਹ ਇਲਾਕੇ ਵਿੱਚ ਜਿਹੜੇ ਵੀ ਪ੍ਰੋਗਰਾਮ ਹੁੰਦੇ ਹਨ, ਚਾਹੇ ਉਹ ਗਣੇਸ਼ ਗਣੇਸ਼ ਉਤਸਵ ਦਾ ਪ੍ਰੋਗਰਾਮ ਹੋਵੇ, ਚਾਹੇ ਉਹ ਮੁਹੰਮਦ ਰਫੀ ਰਾਈ ਨਾਈਟਸ ਹੋਣ ਜਾਂ ਕੋਈ ਵੀ ਪ੍ਰੋਗਰਾਮ ਹੋਵੇ, ਮੇਲਾ ਹੋਵੇ, ਉੱਥੇ ਇਹ ਆਪਣੀ ਬੰਸਰੀ ਦਾ ਪ੍ਰਦਰਸ਼ਨ ਕਰਦੇ ਹਨ ਤੇ ਲੋਕਾਂ ਨੂੰ ਆਪਣੀ ਬੰਸਰੀ ਦੀ ਬਰੀਕੀਆਂ ਬਾਰੇ ਵੀ ਜਾਣੂ ਕਰਾਉਂਦੇ ਹਨ। ਤਾਂ ਦੋਸਤੋ, ਇਹਨਾਂ ਨੇ ਅਬੋਹਰ ਵਿੱਚ, Fazilka ਵਿੱਚ ਅਤੇ ਆਸ-ਪਾਸ ਦੇ ਜਿਹੜੇ ਵੀ ਪੇਂਡੂ ਇਲਾਕਾ ਹੈ, ਉੱਥੋਂ ਦੇ ਮੇਲਿਆਂ ਵਿੱਚ ਜਾ ਕੇ, ਉੱਥੇ ਦੇ ਪ੍ਰੋਗਰਾਮਾਂ ਵਿੱਚ ਜਾ ਕੇ ਇਹਨਾਂ ਨੇ ਬੰਸਰੀ ਦੀ ਧੁਨਾਂ ਰਾਹੀਂ ਲੋਕਾਂ ਨੂੰ ਵਿਸ਼ੇਸ਼ ਰੂਪ ਨਾਲ ਆਕਰਸ਼ਿਤ ਕੀਤਾ ਹੋਇਆ ਹੈ। ਅੱਜ ਆਪਾਂ ਇਹਨਾਂ ਦੀਆਂ ਕਾਮਯਾਬੀਆਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਅਤੇ ਇਹਨਾਂ ਨਾਲ ਬੰਸਰੀ ਦੀ ਬਰੀਕੀਆਂ ਦੀ ਵੀ ਗੱਲ ਕਰਾਂਗੇ। ਪਰ ਇਹਨਾਂ ਨਾਲ ਅੱਜ ਗੱਲ ਕਰਨ ਤੋਂ ਪਹਿਲਾਂ ਇਹਨਾਂ ਦੀ ਕਾਮਯਾਬੀ ਦੀ ਇੱਕ ਝਲਕ ਵੀ ਆਪਾਂ ਵੇਖਣਾ ਚਾਹਾਂਗੇ। ਤਾਂ ਆਓ ਦੋਸਤੋ, ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਵੀ ਆਪਾਂ ਇਹਨਾਂ ਦੀ ਕਾਮਯਾਬੀ ਦੀ ਇੱਕ ਛੋਟੀ ਜਿਹੀ ਝਲਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਤੁਹਾਡਾ ਅੱਜ ਨਿੱਘਾ ਸਵਾਗਤ ਹੈ ਜੀ। ਆਪਾਂ ਗੱਲ ਕਰਾਂਗੇ ਆਪਾਂ ਅੱਜ ਬਾਂਸੁਰੀ ਦੇ ਬਾਰੇ 'ਚ।
ਜੀ।
ਤੁਸੀਂ ਚੰਗੇ ਬਾਂਸੁਰੀ ਵਾਦਕ ਹੋ, ਬੰਸਰੀ ਵਧੀਆ ਵਜਾਉਂਦੇ ਹੋ, ਤੁਹਾਡੀ ਤਾਰੀਫ ਬੜੀ ਸੁਣੀ ਹੈ ਅਸੀਂ ਸ਼ਹਿਰ ਦੇ ਵਿੱਚ।
ਬਹੁਤ ਸ਼ੁਕਰੀਆ ਜੀ।
ਤੇ ਜਿੱਥੋਂ ਤੱਕ ਮੈਨੂੰ ਧਿਆਨ ਹੈ ਕਿ ਭਗਵਾਨ ਕ੍ਰਿਸ਼ਨ ਬੰਸਰੀ ਵਜਾਇਆ ਕਰਦੇ ਸੀ ਇਸ ਟਾਈਮ, ਹੈ ਨਾ ਹੈ ਨਾ ਗਊਆਂ ਨੂੰ ਚਰਾਉਣ ਵਾਸਤੇ ਬੰਸਰੀ ਵਜਾਉਂਦੇ ਸੀ।
ਜੀ ਬਿਲਕੁਲ ਬਿਲਕੁਲ ਜੀ।
ਤੇ ਉਸ ਟਾਈਮ ਦੀ ਬੰਸਰੀ ਤੇ ਹੁਣ ਦੀ ਬੰਸਰੀ ਵਿੱਚ ਕੀ ਫਰਕ ਆਇਆ ਹੈ?
ਦੇਖੋ ਸਰ, ਬੰਸਰੀ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਤੋਂ ਹੀ ਜੇ ਆਪਾਂ ਦੇਖੀਏ ਤਾਂ ਹਿੰਦੁਸਤਾਨ ਦੇ ਵਿੱਚ, ਭਾਰਤ ਵਿੱਚ ਬੰਸਰੀ ਦੀ ਸ਼ੁਰੂਆਤ ਮੰਨੀ ਗਈ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਤੋਂ ਪਹਿਲਾਂ ਦਾ ਕੋਈ ਵੀ ਬੰਸਰੀ ਵਾਦਕ ਐਸਾ ਨਹੀਂ ਜਿਨ੍ਹਾਂ ਦਾ ਕੋਈ ਨਾਮ ਭਾਰਤ ਦੇ ਵਿੱਚ ਲਿਆਂਦਾ ਲਿਆ ਗਿਆ ਹੋਵੇ।
ਜੀ ਹਾਂ ਜੀ ਹਾਂ।
ਭਗਵਾਨ ਸ਼੍ਰੀ ਕ੍ਰਿਸ਼ਨ ਜੀ ਹੀ ਇਸ ਭਾਰਤ ਦੇ ਵਿੱਚ ਬੰਸਰੀ ਦੇ ਜਨਮਦਾਤਾ ਸਮਝੇ ਗਏ ਨੇ।
ਹਾਂਜੀ।
ਉਹਨਾਂ ਦਾ ਜੋ ਬੰਸਰੀ ਵਾਦਨ ਸੀ ਉਹ ਇੱਕ ਅਧਿਆਤਮਕ ਤੌਰ 'ਤੇ ਸੀ,
ਠੀਕ ਹੈ ਜੀ।
ਪ੍ਰੋਫੈਸ਼ਨਲ ਨਹੀਂ ਸੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਦਾ ਅਧਿਆਤਮਕ ਤੌਰ 'ਤੇ ਸੀਗਾ ਔਰ ਉਹਨਾਂ ਦਾ ਜੋ ਬੰਸਰੀ ਵਾਦ ਸੀ ਉਹ ਪਰਮਾਤਮਾ ਦੇ ਨਾਲ ਇਕਜੁੱਟ, ਇੱਕਮਿਕ ਹੋ ਕੇ ਉਹ ਬੰਸਰੀ ਵਾਦਨ ਹੋਇਆ ਕਰਦਾ ਸੀ।
ਹਾਂਜੀ ਹਾਂਜੀ।
ਅੱਜ ਦਾ ਜੋ ਬੰਸਰੀ ਵਾਦਨ ਹੈ ਇਸ ਨੂੰ ਜ਼ਿਆਦਾਤਰ ਪ੍ਰੋਫੈਸ਼ਨਲੀ ਤੌਰ 'ਤੇ ਯੂਜ਼ ਵਿੱਚ ਲਿਆਂਦਾ ਜਾਣ ਲੱਗ ਪਿਆ ਜੀ।
ਇੱਕ ਬਿਜ਼ਨਸ ਬਣ ਗਿਆ ਬੰਸਰੀ, ਬਣ ਗਿਆ।
ਇੱਕ ਬਿਜ਼ਨਸ ਬਣ ਗਿਆ ਜੀ, ਬਿਲਕੁਲ ਇੱਕ ਬਿਜ਼ਨਸ ਬਣ ਗਿਆ।
ਹਾਂਜੀ
ਅਤੇ ਬੰਸਰੀ ਉਹੀ ਹੈ, ਬੰਸਰੀ ਦਾ ਨਾਦ ਵੀ ਉਹੀ ਹੈ, ਬੰਸਰੀ ਦੀ ਧੁਨ ਵੀ ਉਹੀ ਹੈ। ਬਸ ਬੰਸਰੀ ਹੁਣ ਅੱਜ ਦੇ ਸਮੇਂ ਵਿੱਚ ਜ਼ਿਆਦਾਤਰ ਪ੍ਰੋਫੈਸ਼ਨਲ ਹੋ ਗਈ ਹੈ ਜੀ। ਉਸ ਸਮੇਂ ਅਧਿਆਤਮਕ ਤੌਰ 'ਤੇ ਹੋਇਆ ਕਰਦੀ ਸੀ, ਪਰਮਾਤਮਾ ਨਾਲ ਲਿਵ ਜੋੜਨ ਦੇ ਲਈ ਹੋਇਆ ਕਰਦੀ ਸੀ।
ਹਾਂਜੀ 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 ਹਾਂਜੀ
ਜੇ ਅੱਜ ਵੀ ਬੰਸਰੀ ਵਾਦਕ ਪ੍ਰੋਫੈਸ਼ਨਲ ਦਾ ਰਸਤਾ ਛੱਡ ਕੇ ਪਰਮਾਤਮਾ ਦੀ ਅਰਾਧਨਾ ਦੇ ਵਿੱਚ ਇਸ ਦਾ ਗੁਣਗਾਨ ਕਰਨ ਜਾਂ ਇਸ ਨੂੰ ਵਜਾਉਣ, ਤਾਂ ਮੇਰਾ ਖਿਆਲ ਹੈ ਕਿ ਸ਼ਾਇਦ ਉਹ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਚਰਨਾਂ ਦੀ ਧੂੜ ਵਰਗੇ ਹੋ ਸਕਦੇ ਨੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਅੱਜ ਇਹ ਵੀ ਕਹਿੰਦੇ ਹੈ ਕਿ ਜਿਹੜੀ ਬੰਸਰੀ ਹੈ ਆਪਾਂ ਘਰ ਵਿੱਚ ਲੈਣ ਕਹਿੰਦੇ ਨਾ ਜਦੋਂ ਘਰ ਬਣਾਉਣਾ ਨਵਾਂ ਤੇ ਦੋ ਬੰਸਰੀਆਂ ਟੰਗ ਦਿਓ ਘਰ ਦੇ ਵਿੱਚ ਤੇ ਬੜਾ ਘਰ ਸ਼ੁੱਧ ਬਣਿਆ ਹੁੰਦਾ।
ਜੀ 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 ਬਿਲਕੁਲ ਜੀ।
ਕੋਈ ਬਿਜ਼ਨਸ ਸ਼ੁਰੂ ਕਰਦੇ ਹੈ ਤਾਂ ਤਾਂ ਵੀ ਬੰਸਰੀ ਘਰ ਰੱਖਦੇ ਹੈ।
ਜੀ
ਕੋਈ ਨੌਕਰੀ ਪੇਸ਼ਾ ਆਦਮੀ ਹੈ, ਕੋਈ ਨੌਕਰੀ ਜਿਹਨੂੰ ਮਿਲਦੀ ਹੈ, ਉਹ ਵੀ ਘਰ 'ਚ ਬੰਸਰੀ ਰੱਖਦਾ ਤਾਂ ਕਹਿੰਦਾ ਵੀ ਇਹ ਚੰਗਾ ਚੰਗਾ ਮੰਨ ਮੰਨਿਆ ਜਾਂਦਾ ਹੈ, ਇਹ ਚੰਗਾ ਉਪਰਾਲਾ ਹੈ ਵੀ ਸੁੱਖ ਸ਼ਾਂਤੀ ਵਾਸਤੇ।
ਬਿਲਕੁਲ ਜੀ। ਜੀ। ਪ੍ਰਤੀਕ ਮੰਨਿਆ ਜਾਂਦਾ ਹੈ। ਬਿਲਕੁਲ, ਹਾਂਜੀ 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 ਹਾਂਜੀ
ਅਤੇ ਇਹ ਧਾਰਨਾ ਜਿਹੜੀ ਪੁਰਾਣੇ ਟਾਈਮ ਚੱਲੀ ਆ ਰਹੀ ਹੈ, ਇਹ ਅੱਜ ਵੀ ਹੈ ਕਿ ਕੁਛ ਟਾਈਮ ਬਦਲਣ ਨਾਲ ਇਹ ਬਦਲਾਅ ਹੋ ਗਿਆ ਇਹਦੇ ਵਿੱਚ, ਇਸ ਚੀਜ਼ ਵਿੱਚ?
ਬਿਲਕੁਲ ਜੀ, ਬਿਲਕੁਲ। ਨਹੀਂ ਸਰ, ਮੈਂ ਨਹੀਂ ਸਮਝਦਾ ਕਿ ਇਸ ਚੀਜ਼ 'ਚ ਕੁਛ ਬਦਲਾਅ ਹੋਇਆ ਹੋਵੇਗਾ।
ਹਾਂਜੀ
ਇਹ ਅਲੱਗ-ਅਲੱਗ ਧਾਰਨਾਵਾਂ ਬਣੀਆਂ ਹੋਈਆਂ ਹੈ, ਇਹਨਾਂ ਵਿੱਚ ਬਹੁਤ ਸੱਚਾਈਆਂ ਵੀ ਹੋਣਗੀਆਂ। ਗੱਲ ਵਿਸ਼ਵਾਸ ਦੀ ਹੈ ਜੀ, ਕਿਉਂਕਿ ਇਹ ਬੰਸਰੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਸਾਜ਼ ਹੈ।
ਹਾਂਜੀ
ਅਤੇ ਜੇ ਆਪਾਂ ਦੇਖੀਏ ਕਿ ਜਿਹੜੀ ਚੀਜ਼ ਪਰਮਾਤਮਾ ਸਰੂਪ ਦੇ ਹੱਥਾਂ ਵਿੱਚ ਰਹੀ ਹੋਵੇ ਜੀ, ਉਹ ਜੇ ਆਪਾਂ ਘਰ ਵਿੱਚ ਲਿਆ ਕੇ ਰੱਖਾਂਗੇ ਤਾਂ ਉਹ ਨੈਚੁਰਲੀ ਤੌਰ 'ਤੇ ਜੀ ਉਹ ਉਹਦੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਪੋਜ਼ੀਟਿਵ ਹੀ ਰਹੇਗੀ, ਉਹ ਪੋਜ਼ੀਟਿਵ ਹੀ ਰਹੇਗੀ, ਕਿਉਂਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਹਰ ਸਮੇਂ ਹੱਥ ਵਿੱਚ ਉਹਨਾਂ ਦੇ ਕਮਰ 'ਤੇ ਬੰਸਰੀ ਹੀ ਦੇਖੀ ਗਈ ਹੈ।
ਹਾਂਜੀ ਹਾਂਜੀ ਪੋਜ਼ੀਟਿਵ ਰਹੇਗੀ। ਹਾਂਜੀ ਹਾਂਜੀ
ਤਾਂ ਜ਼ਰੂਰ ਇਸ ਦੇ ਵਿੱਚ ਕੁਛ ਅਜਿਹਾ ਐਸੀ ਐਨਰਜੀ ਹੈ ਕਿ ਜਿਹੜੀ ਉਹਨਾਂ ਨੇ ਇਸ ਬੰਸਰੀ ਨੂੰ ਅਡੋਪਟ ਕੀਤਾ ਔਰ ਆਪਣਾ ਇੱਕ ਸਾਜ਼ ਬਣਾਇਆ।
ਠੀਕ ਹੈ ਜੀ, ਠੀਕ ਹੈ। ਨਹੀਂ, ਇਹ ਭਗਵਾਨ ਕ੍ਰਿਸ਼ਨ ਬਾਰੇ ਕਹਿੰਦੇ ਹੈ ਕਿ ਉਹਨੂੰ ਭਗਵਾਨ ਸ਼ਿਵ ਨੇ ਇੱਕ ਵਾਰੀ, ਹੈ ਨਾ, ਦਧੀਚੀ ਰਿਸ਼ੀ ਹੁੰਦੇ ਸੀ ਪੁਰਾਣੇ ਟਾਈਮ ਦੇ, ਉਹਨਾਂ ਦੀ ਹੱਡੀਆਂ ਦਾ ਲੈ ਕੇ ਅਤੇ ਉਸ ਤੋਂ ਬੰਸਰੀ ਬਣਾਈ ਸੀ ਇੱਕ।
ਜੀ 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 ਜੀ
ਜੋ ਬੰਸਰੀ ਉਹਨੂੰ ਭਗਵਾਨ ਵਿਸ਼ਨੂੰ, ਭਗਵਾਨ ਸ਼ਿਵ ਜੀ ਨੇ ਭਗਵਾਨ ਕ੍ਰਿਸ਼ਨ ਨੂੰ ਇੱਕ ਭੇਟ ਦਿੱਤੀ ਸੀ, ਭੇਟ ਸਰੂਪ ਦਿੱਤੀ ਸੀ ਉਹਨਾਂ ਨੂੰ।
ਜੀ ਜੀ ਬਿਲਕੁਲ ਜੀ, ਹਾਂਜੀ ਹਾਂਜੀ
ਅਤੇ ਉਸ ਟਾਈਮ ਤਾਂ ਹੱਡੀ ਦੀ ਬੰਸਰੀ ਬਣਨ ਦਾ ਇੱਕ ਆਪਾਂ ਨੂੰ ਵੇਖਣ ਨੂੰ ਟ੍ਰੈਂਡ ਮਿਲਦਾ ਹੈ।
ਜੀ ਬਿਲਕੁਲ।
ਅਤੇ ਹੁਣ ਵੀ ਇਸ ਤਰ੍ਹਾਂ ਦਾ ਕੋਈ ਹੈ ਵੀ ਹੱਡੀ ਦੀ ਬੰਸਰੀ ਬਣੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਕੋਈ ਸੰਸਥਾ ਬਣਾਉਂਦੀ ਹੋਵੇ ਜਾਂ ਕੋਈ ਕੰਪਨੀ ਹੋਵੇ ਇਸ ਤਰ੍ਹਾਂ ਦੀ ਜਿਹੜੀ ਬਾਂਸ ਦੀ ਬੰਸਰੀ ਤੋਂ ਹਟ ਕੇ ਹੱਡੀ ਦੀ ਬੰਸਰੀ ਬਣਾਉਂਦੀ ਹੋਵੇ?
ਨਹੀਂ, ਬਿਲਕੁਲ ਨਹੀਂ ਸਰ। ਹੱਡੀ ਦੀ ਬੰਸਰੀ ਕੋਈ ਵੀ ਕੰਪਨੀ ਜਿਹੜੀ ਹੈ ਉਹ ਨਹੀਂ ਤਿਆਰ ਕਰ ਰਹੀ, ਕਿਉਂਕਿ ਉਹ ਜਿਹੜਾ ਭਗਵਾਨ ਸ਼ਿਵ ਜੀ ਦੁਆਰਾ ਬਣਾਇਆ ਗਿਆ ਜੋ ਵੀ ਸਾਜ਼ ਤਿਆਰ ਕਰਕੇ ਧਾਰਨਾ ਹੈ, ਮਾਨਤਾ ਇਹ ਕੀਤੀ ਗਈ ਹੈ, ਅਲੱਗ-ਅਲੱਗ ਗੱਲਾਂ ਨੇ ਇਸ ਚੀਜ਼ ਦੇ ਵਿੱਚ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਬੰਸਰੀ ਭੇਟ ਕੀਤੀ, ਭਗਵਾਨ ਸ਼ਿਵ ਜੀ ਨੇ ਕ੍ਰਿਸ਼ਨ ਜੀ ਨੂੰ ਬੰਸਰੀ ਭੇਟ ਕੀਤੀ ਬਣਾ ਕੇ।
ਜੀ ਹਾਂ। ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ।
ਦੇਖੋ, ਉਹ ਜੋ ਭੇਟ ਕਰ ਸਕਦੇ ਸੀ, ਜੋ ਤਿਆਰ ਕਰ ਸਕਦੇ ਸੀ, ਉਹ ਕੋਈ ਵੀ ਮਸ਼ੀਨ, ਕੋਈ ਵੀ ਮਨੁੱਖੀ ਹਸਤੀ ਜਿਹੜੀ ਉਹ ਚੀਜ਼ ਬਣਾ ਹੀ ਨਹੀਂ ਸਕਦੀ ਜੀ, ਉਹ ਨਹੀਂ ਬਣਾ ਸਕਦੀ।
ਹੂੰ, ਬਿਲਕੁਲ ਬਿਲਕੁਲ।
ਅਤੇ ਉਹਨਾਂ ਦਾ ਉਹਨਾਂ ਦਾ ਕੋਈ ਡੁਪਲੀਕੇਸ ਵੀ ਜਿਹੜਾ ਹੈ, ਡੁਪਲੀਕੇਟ ਦੇ ਤੌਰ 'ਤੇ ਵੀ ਉਹਨੂੰ ਤਿਆਰ ਨਹੀਂ ਕਰ ਸਕਿਆ। ਅੱਜ ਦੇ ਸਮੇਂ ਵਿੱਚ ਬੰਸਰੀ ਬਾਂਸ ਤੋਂ ਇਲਾਵਾ ਲੋਹੇ ਦੀ ਬਣ ਰਹੀ ਹੈ ਜੀ ਅਤੇ ਪਲਾਸਟਿਕ ਵਿੱਚ ਬਣ ਰਹੀ ਹੈ ਜੀ, ਮੈਟਲ ਵਿੱਚ ਬਣ ਰਹੀ ਹੈ, ਤਾਂਬੇ ਵਿੱਚ ਬਣ ਰਹੀ ਹੈ, ਸਟੀਲ ਵਿੱਚ ਬਣ ਰਹੀ ਹੈ, ਇਹਨਾਂ ਚੀਜ਼ਾਂ 'ਚ ਬਣ ਰਹੀ ਹੈ, ਪਰ ਹੱਡੀ ਤੋਂ ਬੰਸਰੀ ਜਿਹੜੀ ਹੈ ਉਹ ਨਹੀਂ ਬਣਦੀ ਜੀ, ਬਿਲਕੁਲ ਨਹੀਂ ਬਣਦੀ
ਅੱਛਾ। ਠੀਕ ਹੈ, ਠੀਕ ਹੈ। ਨਹੀਂ ਬਣ ਰਹੀ। ਹਾਂਜੀ। ਅਤੇ ਜਿਹੜੀ ਆਪਾਂ ਅਸੀਂ ਆਮ ਲੋਕ ਜਿਹੜੇ ਵਜਾਉਂਦੇ ਹੈ, ਬੱਚੇ ਵੀ ਸਿੱਖਦੇ ਹੈ, ਜਾਂ ਜਿਹੜੇ ਆਪਣੇ ਜਿਵੇਂ ਚੌਰਸੀਆ ਸਾਹਿਬ ਨੇ, ਹਰਪ੍ਰਸਾਦ ਚੌਰਸੀਆ ਜੀ ਨੇ, ਜਾਂ ਕੋਈ ਹੋਰ ਜਿੰਨੇ ਵੀ ਵੱਡੇ ਬਣੇ ਬੰਸਰੀ ਵਾਦਕ ਨੇ, ਅਤੇ ਉਹ ਜਿਹੜੀ ਬੰਸਰੀ ਕਿਸ ਤਰ੍ਹਾਂ ਦੀ ਬੰਸਰੀ ਵਜਾਉਂਦੇ ਹੈ ਵੀ ਉਹ ਲੋਹੇ ਦੀ, ਸਟੀਲ ਦੀ ਹੁੰਦੀ ਹੈ ਕਿ ਆਪਣੀ ਬਾਂਸ ਦੀ ਹੁੰਦੀ ਹੈ ਜਾਂ ਕੋਈ ਹੋਰ ਤਰ੍ਹਾਂ ਦੀ ਹੁੰਦੀ ਹੈ?
ਜੀ। ਜੀ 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 ਜੀ। ਜੀ। ਜੋ ਜਿੰਨੇ ਵੀ ਪ੍ਰੋਫੈਸ਼ਨਲ ਨੇ ਭਾਰਤ ਦੇ ਵਿੱਚ, ਰਕੇਸ਼ ਚੌਰਸੀਆ ਜੀ, ਹਰੀ ਪ੍ਰਸਾਦ ਚੌਰਸੀਆ ਜੀ, ਇਹਨਾਂ ਇਹ ਸਾਰੇ ਹੀ ਬਾਂਸ ਦੀ ਬੰਸਰੀ ਦਾ ਇਸਤੇਮਾਲ ਕਰਦੇ ਨੇ ਜੀ।
ਹਾਂਜੀ ਹਾਂਜੀ। ਬਾਂਸ ਦੀ। ਹੂੰ ਹੂੰ।
ਅਤੇ ਜਦੋਂ ਕਿ ਬਾਂਸ ਦੀ ਬੰਸਰੀ ਦੇ ਕੰਪੈਟਿਵ ਪਲਾਸਟਿਕ ਦੀ ਬੰਸਰੀ ਆ ਗਈ ਹੈ, ਪੀ ਵੀ ਸੀ ਦੀ ਫਲੂਟਸ ਆ ਗਈਆਂ, ਸਟੀਲ ਦੀਆਂ ਵੀ ਆ ਗਈਆਂ ਨੇ, ਫਾਈਬਰ ਵਿੱਚ ਵੀ ਆਉਣ ਲੱਗ ਪਈਆਂ ਨੇ ਜੀ, ਕਾਰਬਨ 'ਚ ਵੀ ਆਉਣ ਲੱਗ ਪਈਆਂ ਨੇ। ਪਰ ਬਾਂਸ ਦੀ ਬੰਸਰੀ ਦਾ ਮੈਂ ਵੀ ਸਮਝਦਾ ਹਾਂ ਕਿ ਇਹ ਇੱਕ ਕੁਦਰਤ ਦੀ ਦੇਣ ਹੈ ਸਿੱਧੇ ਰੂਪ ਵਿੱਚ।
ਜੀ ਹਾਂ।
ਅਤੇ ਮੇਰਾ ਖਿਆਲ ਤਾਂ ਜੋ ਕੁਦਰਤ ਨੇ ਜਿਸ ਤਰ੍ਹਾਂ ਦਿੱਤਾ ਹੈ, ਜੇ ਅਸੀਂ ਉਸੇ ਤਰ੍ਹਾਂ ਉਸੇ ਰੂਪ ਵਿੱਚ ਹੀ ਉਹਨੂੰ ਵਜਾਈਏ ਤਾਂ ਉਹ ਜ਼ਿਆਦਾ ਠੀਕ ਰਹਿੰਦਾ।
ਹਾਂਜੀ, ਠੀਕ ਹੈ।
ਅਤੇ ਪਲਾਸਟਿਕ ਜਾਂ ਸਟੀਲ ਦੀ ਬੰਸਰੀ ਜਿਹੜੀ ਹੈ, ਉਹ ਉਨੀ ਵਧੀਆ ਸਾਊਂਡ ਜਿਹੜੀ ਹੈ ਉਹ ਨਹੀਂ ਦੇ ਸਕਦੀਆਂ ਜਿੰਨੀ ਬਾਂਸ ਦੀ ਕੁਆਲਿਟੀ ਦੇ ਸਕਦੀ ਹੈ ਜੀ।
ਹਾਂਜੀ ਹਾਂਜੀ।
ਕਿਉਂਕਿ ਬਾਂਸ ਦੀ ਕੁਆਲਿਟੀ ਦੀ ਗੂੰਜ ਫਾਈਬਰ ਨਾਲੋਂ, ਪਲਾਸਟਿਕ ਨਾਲੋਂ ਅੱਛੀ ਹੈ, ਵਧੀਆ ਹੈ, ਸੁਣਨ 'ਚ ਮਧੁਰਤਾ ਹੈ।
ਹੂੰ।
ਅਤੇ ਫਿਰ ਇਹ ਇੱਕ ਟਰਡੀਸ਼ਨਲ ਹੈ।
ਬਿਲਕੁਲ।
ਅਤੇ ਇਸ ਕਰਕੇ ਜੇ ਅਸੀਂ ਇਸੇ ਚੀਜ਼ ਨੂੰ ਆਉਣ ਵਾਲੇ ਸਮੇਂ 'ਚ ਵੀ ਅੱਗੇ ਲੈ ਕੇ ਜਾਵਾਂਗੇ ਤਾਂ ਮੇਰਾ ਖਿਆਲ ਕਿ ਕਾਫੀ ਵਧੀਆ ਰਹੇਗਾ ਕਿ ਨਾ ਕਿ ਅਸੀਂ ਇਸ ਪਲਾਸਟਿਕ ਜਾਂ ਸਟੀਲ ਦੀਆਂ ਬੰਸਰੀਆਂ ਦੀ ਵਰਤੋਂ ਜ਼ਿਆਦਾ ਕਰਨੀ ਸ਼ੁਰੂ ਕਰ ਦਈਏ ਔਰ ਆਉਣ ਵਾਲੇ ਸਮੇਂ ਵਿੱਚ ਬੱਚੇ ਜਾਂ ਜਨਰੇਸ਼ਨ ਜਿਹੜੀ ਉਹ ਬਾਂਸ ਦੀ ਬੰਸਰੀ ਨੂੰ ਹੀ ਭੁੱਲ ਜਾਣ।
ਹਾਂ, ਭੁੱਲ ਜਾਣ, ਬਿਲਕੁਲ ਬਿਲਕੁਲ।
ਜਦੋਂ ਕਿ ਬਾਂਸ ਦੀ ਬੰਸਰੀ ਔਰ ਸਟੀਲ ਜਾਂ ਪਲਾਸਟਿਕ ਦੀ ਬੰਸਰੀ ਵਿੱਚ ਰੇਟ ਦਾ ਅੱਠ ਦਸ ਗੁਣਾ ਦਾ ਫਰਕ ਹੈ ਜੀ। ਸਟੀਲ ਔਰ ਬਾਂਸ ਦੀ, ਪਲਾਸਟਿਕ ਦੀ ਬੰਸਰੀ ਕਾਫੀ ਸਸਤੇ ਰੇਟ 'ਤੇ ਜਿਹੜੀਆਂ ਨੇ ਅਵੇਲੇਬਲ ਨੇ। ਬਾਂਸ ਦਾ ਕਾਫੀ ਬਾਂਸ ਕਾਫੀ ਮਹਿੰਗਾ ਹੈ ਜੀ ਇਹਨਾਂ ਬੰਸਰੀਆਂ ਦਾ।
ਬਾਂਸ ਮਹਿੰਗਾ ਹੈ। ਅੱਛਾ। ਹਾਂ, ਨਹੀਂ, ਜਿਹੜੀ ਬੰਸਰੀ ਇਹ ਬਣਦੀ ਹੈ, ਇਹ ਕੋਈ ਵਿਸ਼ੇਸ਼ ਤਰ੍ਹਾਂ ਦਾ ਬਾਂਸ ਹੁੰਦਾ ਹੈ ਜਾਂ ਕੋਈ ਆਮ ਜਿਹੜਾ ਬਾਂਸ ਆਪਾਂ ਘਰਾਂ ਵਿੱਚ ਦੇਖਦੇ ਹਾਂ ਜਾਂ ਖੇਤਾਂ ਵਿੱਚ ਹੁੰਦਾ ਹੈ, ਇਸ ਤਰ੍ਹਾਂ ਦਾ ਹੁੰਦਾ ਹੈ?
ਜੀ। ਨਹੀਂ ਸਰ, ਇਹ ਬਿਲਕੁਲ ਇੱਕ ਵਿਸ਼ੇਸ਼ ਪ੍ਰਕਾਰ ਦਾ ਬਾਂਸ ਹੈ।
ਹਾਂਜੀ, ਠੀਕ ਹੈ।
ਇਹ ਲਗਭਗ ਭਾਰਤ ਦੇ ਵਿੱਚ ਅਸਾਮ ਦੇ ਜੰਗਲਾਂ ਤੋਂ ਹੀ ਪ੍ਰਾਪਤ ਕੀਤਾ ਜਾਂਦਾ ਇਸ ਨੂੰ, ਕਿਉਂਕਿ ਜਿਸ ਤਰ੍ਹਾਂ ਇਹ ਬੰਸਰੀ ਅਸੀਂ ਦੇਖ ਰਹੇ ਹਾਂ, ਬਾਂਸ ਦੀ ਬੰਸਰੀ ਹੈ ਔਰ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੰਢ, ਜਿਸ ਤਰ੍ਹਾਂ ਆਮ ਬਾਂਸ ਦੇ ਵਿੱਚ ਛੋਟੇ ਛੋਟੇ ਥਾਂ 'ਤੇ ਗੰਢਾਂ ਹੁੰਦੀਆਂ ਨੇ, ਪਰ ਇਹ ਸਿੱਧੀ ਇੱਕ ਪਾਈਪ ਦੇ ਰੂਪ ਵਿੱਚ ਅੰਦਰੋਂ ਪੂਰੀ ਤਰ੍ਹਾਂ ਖੋਖਲੀ ਹੁੰਦੀ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਔਰ ਇਹ ਬਿਲਕੁਲ ਪੂਰੀ ਤਰ੍ਹਾਂ ਸਿੱਧੀ ਵੀ ਹੁੰਦੀ ਹੈ, ਇਹਦੇ ਵਿੱਚ ਕੋਈ ਕਰਵ ਨਹੀਂ, ਕਿਸੇ ਤਰ੍ਹਾਂ ਦੀ ਕੋਈ ਨਹੀਂ। ਔਰ ਇਹਦੀ ਗੁਲਾਈ ਜਿਹੜੀ ਹੈ, ਜੇ ਆਪਾਂ ਦੇਖੀਏ ਤਾਂ ਇਹ ਵੀ ਪੂਰੇ ਰਾਊਂਡ ਸ਼ੇਪ 'ਚ ਹੁੰਦੀ ਹੈ ਜੀ।
ਠੀਕ ਹੈ ਜੀ।
ਇਸ ਕਰਕੇ ਇਹਦੀ ਚੋਣ ਕੀਤੀ ਜਾਂਦੀ ਹੈ ਜੰਗਲਾਂ ਦੇ ਵਿੱਚ ਵੀ। ਅਸਾਮ ਦੇ ਵਿੱਚ ਇੱਕ ਸਿੰਜਰ ਨਾਂ ਦਾ ਸਥਾਨ ਹੈ, ਉੱਥੇ ਇਸ ਤਰ੍ਹਾਂ ਦੇ ਬਾਂਸ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਨੇ ਉਹ ਮਿਲਦੇ ਨੇ। ਉੱਥੋਂ ਬਾਂਸ ਦੀ ਕਟਾਈ ਕੀਤੀ ਜਾਂਦੀ ਹੈ ਔਰ ਫਿਰ ਬਾਂਸ ਨੂੰ ਸੁਕਾਇਆ ਜਾਂਦਾ ਹੈ।
ਹਾਂਜੀ।
ਸੁਕਾਉਣ ਤੋਂ ਬਾਅਦ ਇਹਨਾਂ ਨੂੰ ਜੋ ਸਟਰੇਟ ਪੀਸ ਹੁੰਦੇ ਨੇ ਔਰ ਜੋ ਪੂਰੇ ਗੁਲਾਈਦਾਰ ਹੁੰਦੇ ਨੇ, ਉਹਨਾਂ ਨੂੰ ਹੀ ਜਿਹੜਾ ਹੈ ਬਾਂਸ ਦੀ ਬੰਸਰੀ ਬਣਾਉਣ ਦੇ ਲਈ ਇਸਤੇਮਾਲ ਕੀਤਾ ਜਾਂਦਾ ਹੈ। ਅਤੇ ਆਮ ਕਰਕੇ ਹਿਮਾਚਲ ਜਾਂ ਹੋਰ ਕਿਤੇ ਵੀ ਬਾਂਸ ਆਪਣੇ ਇਲਾਕਿਆਂ ਦੇ ਵਿੱਚ ਵੀ ਆਪਾਂ ਲੱਗੇ ਦੇਖ ਲਾਂਗੇ, ਪਰ ਉਹਨਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਥਾਵਾਂ 'ਤੇ ਗੰਢ ਆ ਜਾਏਗੀ ਅਤੇ ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਉਹ ਸਟਰੇਟ ਜਾਂ ਸਿੱਧੇ ਵੀ ਸਾਨੂੰ ਨਹੀਂ ਮਿਲਣਗੇ, ਔਰ ਉਹਨਾਂ ਦੀ ਜੋ ਮੋਟਾਈ ਹੈ ਉਹ ਵੀ ਜਿਹੜੀ ਹੈ ਉਹ ਵਧੇਰੇ ਹੁੰਦੀ ਹੈ।
ਹਾਂਜੀ। ਠੀਕ ਹੈ।
ਔਰ ਇਹ ਬਹੁਤ ਹੀ ਪਤਲੇ ਔਰ ਬਾਰੀਕ ਬਾਂਸ ਹੁੰਦੇ ਨੇ, ਅੰਦਰੋਂ ਪੂਰੀ ਤਰ੍ਹਾਂ ਖੋਖਲੇ, ਸਿੱਧੇ ਔਰ ਗੁਲਾਈਦਾਰ ਔਰ ਸਾਫ ਸੁਥਰੇ ਜਿਹੜੇ ਨੇ ਉਹ ਹੁੰਦੇ ਨੇ ਜੀ।
ਹੂੰ। ਹਾਂਜੀ।
ਇਸ ਕਰਕੇ ਅਸਾਮ ਦੇ ਜੰਗਲਾਂ ਤੋਂ ਜ਼ਿਆਦਾਤਰ ਜਿਹੜਾ ਹੈ ਬੰਸਰੀ ਦੇ ਲਈ ਬਾਂਸ ਇਸਤੇਮਾਲ ਕੀਤੇ ਜਾਂਦੇ ਨੇ।
ਹਾਂਜੀ, ਜੋ ਤੁਸੀਂ ਬੰਸਰੀ ਦਿਖਾ ਰਹੇ ਹੋ, ਉਹ ਤਿੰਨ ਤਰ੍ਹਾਂ ਦੀਆਂ ਬੰਸੀਆਂ ਪਈਆਂ। ਇਹਦੀ ਜਿਵੇਂ ਇਹਦੀ ਲੰਬਾਈ ਜ਼ਿਆਦਾ ਹੈ ਅਤੇ ਬਾਕੀ ਦੀ ਲੰਬਾਈ ਘੱਟ ਹੈ, ਠੀਕ ਹੈ ਨਾ?
ਜੀ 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 ਜੀ।
ਅਤੇ ਬੰਸਰੀ ਦੀ ਆਮ ਤੌਰ 'ਤੇ ਲੰਬਾਈ ਕਿੰਨੀ ਰੱਖਦੇ ਆ, ਜਿਹੜੀ ਜਿਹੜੀ ਆਪਾਂ ਕਹਿੰਦੇ ਹਾਂ ਕਿ ਆਦਰਸ਼ ਬੰਸਰੀ ਹੁੰਦੀ ਹੈ ਆਪਾਂ?
ਆਦਰਸ਼ ਦਾ ਸਰ ਇਸ ਤਰ੍ਹਾਂ ਹੈ ਕਿ ਏਜ ਦੇ ਅਕੋਰਡਿੰਗ ਕਹਿ ਲਓ, ਆਪਣੇ ਹੱਥਾਂ ਦੇ ਸਾਈਜ਼ ਦੇ ਅਕੋਰਡਿੰਗ ਕਹਿ ਲਓ ਕਿ ਇਹਦੇ ਜਿਹੜੇ ਬੰਸਰੀ ਦੇ ਸੁਰਾਖ ਨੇ, ਇਹ ਇਹਨਾਂ ਜਦੋਂ ਆਪਾਂ ਫਿੰਗਰ ਨੂੰ ਸਟ੍ਰੈਚ ਕਰਕੇ ਲਗਾਉਂਦੇ ਹਾਂ, ਇਹਨਾਂ ਦੇ ਉੱਪਰ ਰੱਖਦੇ ਹਾਂ, ਇਹਨਾਂ ਦੇ ਨੋਟਸ ਵਜਾਉਣ ਲਈ ਇਹਨਾਂ ਉੱਪਰ ਰੱਖਦੇ ਹਾਂ, ਤਾਂ ਤੁਹਾਡੇ ਹੈਂਡਸ ਨੂੰ, ਤੁਹਾਡੇ ਫਿੰਗਰਸ ਨੂੰ ਕਿਹੜੇ ਸਾਈਜ਼ ਦੀ ਬੰਸਰੀ ਸੂਟ ਕਰਦੀ ਹੈ ਕਿ ਤੁਸੀਂ ਕੰਫਰਟਸ ਇਹਨੂੰ ਪਲੇ ਕਰ ਸਕੋ, ਵਜਾ ਸਕੋ, ਉਹਦੇ ਅਕੋਰਡਿੰਗ ਸਾਈਜ਼ ਚੂਜ਼ ਕੀਤਾ ਜਾਂਦਾ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਪਲੇ ਕਰ ਸਕੋ, ਬਿਲਕੁਲ। ਹਾਂਜੀ, ਠੀਕ ਹੈ।
ਜੇ ਸਭ ਤੋਂ ਪਹਿਲਾਂ ਕਿਸੇ ਨੇ ਵੀ ਬੰਸਰੀ ਦੀ ਸ਼ੁਰੂਆਤ ਕਰਨੀ ਹੈ ਜਾਂ ਵਜਾਉਣਾ ਹੈ, ਤਾਂ ਉਹ ਆਪਣੇ ਹੱਥਾਂ ਦਾ ਸਾਈਜ਼ ਆਪਣੀ ਏਜ ਦੇ ਅਕੋਰਡਿੰਗ ਜਿਹੜਾ ਹੈ ਉਹ ਦੇਖ ਲੈਂਦਾ ਹੈ ਕਿ ਕੌਣ ਹੈ। ਜ਼ਿਆਦਾਤਰ ਜਿਹੜਾ ਤੁਸੀਂ ਸਵਾਲ ਕੀਤਾ, ਲਗਭਗ ਉੱਨੀ ਇੰਚ ਦੀ ਬੰਸਰੀ ਜਿਹੜੀ ਹੈ।
ਬੰਸਰੀ ਹੁੰਦੀ ਹੈ ਜਿਹਨੂੰ ਜਿਹਨੂੰ ਆਦਰਸ਼ ਬੰਸਰੀ ਕਹਿੰਦੇ ਆ।
ਹਾਂਜੀ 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 ਹਾਂਜੀ। ਆਦਰਸ਼ ਬੰਸਰੀ ਜਿਸ ਤਰ੍ਹਾਂ ਇਹ ਹੈ ਜੀ, ਇਹ ਲਗਭਗ ਹੈ ਅਠਾਰਾਂ ਉੱਨੀ ਇੰਚ ਦੀ ਬੰਸਰੀ। ਅਤੇ ਇਹ ਆਮ ਕਰਕੇ ਜਿਹੜੇ ਨੇ ਸਟੂਡੈਂਟਸ ਜਦੋਂ ਸ਼ੁਰੂ ਕਰਦੇ ਨੇ, ਲਗਭਗ ਬਾਰਾਂ ਚੌਦਾਂ ਸਾਲ ਦੀ ਉਮਰ ਵਾਲੇ ਵੀ, ਤਾਂ ਉਹ ਇਹ ਬੰਸਰੀ ਦਾ ਇਸਤੇਮਾਲ ਕਰਦੇ ਨੇ ਜੀ।
ਹਾਂਜੀ ਹਾਂਜੀ। ਇਹ ਸ਼ੁਰੂ ਕਰਦੇ।
ਹਾਂਜੀ
ਅਤੇ ਇਹਨਾਂ ਵਿੱਚ ਦੇਖਦੇ ਹਾਂ ਆਪਾਂ ਕਿ ਹਰ ਬੰਸਰੀ ਦੇ ਸੁਰਾਖ ਅਲੱਗ ਹੁੰਦੇ ਆ।
ਜੀ
ਕਿਸੇ ਵਿੱਚ ਜਿਵੇਂ ਇਸ ਬੰਸਰੀ 'ਚ ਸੱਤ ਸੁਰਾਖ ਹੈ, ਹੈ ਨਾ?
ਜੀ
ਕਈਆਂ 'ਚ ਦੇਖਿਆ ਕਿ ਗਿਆਰਾਂ ਸੁਰਾਖ ਵੀ ਹੁੰਦੇ ਆ ਕਈਆਂ ਵਿੱਚ, ਹੈ ਨਾ?
ਜੀ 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 ਜੀ।
ਕਈਆਂ 'ਚ ਛੇ ਹੁੰਦੇ ਆ, ਹੈ ਨਾ? ਇਹ ਕੀ ਇਹਦਾ ਪ੍ਰੋਬਲਮ ਹੁੰਦਾ ਕਿ ਸੁਰਾਖ ਘੱਟ ਵੱਧ ਦਾ ਕੀ ਹੁੰਦਾ?
ਦੇਖੋ ਸਰ, ਇਹਦੇ ਵਿੱਚ ਬੰਸਰੀ ਦੇ ਜੋ ਸੁਰਾਖ ਨੇ ਉਹ ਮੋਸਟਲੀ ਛੇ ਸੁਰਾਖ ਹੁੰਦੇ ਨੇ ਔਰ ਸੱਤਵਾਂ ਜਿਹੜਾ ਹੈ ਇਹ ਬਲੋਇੰਗ ਹੋਲ ਹੈ, ਜਿੱਥੋਂ ਅਸੀਂ ਫੂਕ ਮਾਰਨ ਦਾ ਕੰਮ ਕਰਦੇ ਹਾਂ। ਔਰ ਜਿਹੜੀਆਂ ਬੰਸਰੀਆਂ ਦੇ ਵਿੱਚ ਸੁਰਾਖ ਛੇ ਤੋਂ ਵੱਧ ਨੇ, ਸੱਤ ਨੇ ਜਾਂ ਅੱਠ ਨੇ, ਉਹ ਜ਼ਿਆਦਾਤਰ ਸਾਊਥ ਇੰਡੀਅਨਸ ਦੇ ਵਿੱਚ ਪਲੇ ਕੀਤੀਆਂ ਜਾਂਦੀਆਂ ਨੇ। ਪਰ ਅੱਜ ਕੱਲ੍ਹ ਸਾਊਥ ਇੰਡੀਅਨਸ ਦੇ ਵਿੱਚ ਵੀ ਜਿਹੜਾ ਹੈ ਉਹ ਛੇ ਸੁਰਾਖ ਵਾਲੀ ਬੰਸਰੀ ਦਾ ਇਸਤੇਮਾਲ ਕੀਤਾ ਜਾਣ ਲੱਗ ਪਿਆ।
ਠੀਕ ਹੈ ਜੀ, ਠੀਕ ਹੈ।
ਤਾਂ ਬੰਸਰੀ ਦੇ ਵਿੱਚ ਛੇ ਸੁਰਾਖ ਹੀ ਤੁਹਾਨੂੰ ਜ਼ਿਆਦਾਤਰ ਵਧੇਰੇ ਕਰਕੇ ਵੇਖਣ ਨੂੰ ਮਿਲਣਗੇ ਔਰ ਇੱਕ ਬਲੋਇੰਗ ਹੋਲ ਜਿਹੜਾ ਮਿਲੇਗਾ ਉੱਪਰ ਵਾਲਾ, ਜਿੱਥੋਂ ਅਸੀਂ ਫੂਕ ਮਾਰਨ ਦਾ ਕੰਮ ਕਰਦੇ ਹਾਂ, ਇਸ ਨੂੰ ਬਲੋਇੰਗ ਹੋਲ, ਔਰ ਇਹ ਥੱਲੇ ਵਾਲੇ ਜੋ ਨੇ ਇਹ ਫਿੰਗਰ ਹੋਲਸ।
ਹੂੰ। ਫਿੰਗਰ ਹੋਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਨਹੀਂ ਇਹਨਾਂ ਦਾ ਪਰਪਸ ਕੀ ਹੁੰਦਾ ਹੈ ਵੀ ਇਹਨਾਂ ਨੂੰ ਪ- ਪਕੜਨੇ ਬੰਦ ਕਰਨੇ ਆ ਤੇ ਫੂਕ ਮਾਰਨੇ ਆ ਤਾਂ ਕੀ ਧੁਨ ਕਿਵੇਂ ਨਿਕਾਲਦੇ ਆ ਆਪਾਂ ਦਾ ਕੀ ਹੁੰਦਾ ਹੈ? ਹਾਂ, ਕੋਈ ਇਹਦਾ ਕੋਈ ਕੋਈ ਪੈਰਾਮੀਟਰ ਹੁੰਦੇ ਆ ਖਾਸ ਹੁੰਦੇ ਕੋਈ ਜਾਂ ਕੋਈ ਇਹਦਾ ਅਲੱਗ ਜਿਹਾ ਕੋਈ ਸੂਤਰ ਹੁੰਦਾ ਹੈ, ਕੋਈ ਫਾਰਮੂਲਾ ਹੁੰਦਾ ਹੈ?
ਦੇਖੋ, ਇਹਦਾ ਫਾਰਮੂਲਾ ਇਹੀ ਹੈ ਜੀ, ਜਦੋਂ ਅਸੀਂ ਇੱਥੋਂ ਬਲੋਇੰਗ ਕਰਦੇ ਹਾਂ, ਹਵਾ ਅੰਦਰ ਲਗਾਉਂਦੇ ਹਾਂ ਔਰ ਲਗਭਗ ਸੱਤਰ ਪਰਸੈਂਟ ਜਿਹੜੀ ਹੈ ਬਲੋਇੰਗ ਉਹ ਫਲੂਟ ਦੇ ਅੰਦਰ ਹੁੰਦੀ ਹੈ ਔਰ ਤੀਹ ਪਰਸੈਂਟ ਕਿਨਾਰੀ ਤੇ, ਯਾਨੀ ਕਿ ਬਾਹਰ ਵਾਲੇ ਪਾਸੇ।
ਹਾਂਜੀ, ਠੀਕ ਹੈ। ਠੀਕ ਹੈ।
ਔਰ ਇਹ ਹਵਾ ਜਿਹੜੀ ਹੈ ਉਹ ਫਲੂਟ ਦੇ ਅੰਦਰ ਜਾਂਦੀ ਹੈ।
ਇਹ ਸੱਤ ਹੋਲ ਹੈ ਆਪਣੇ ਹੈ, ਠੀਕ ਹੈ ਜੀ।
ਜੀ
ਇੱਕ ਆ ਪਹਿਲਾ ਹੋਲ ਹੈ ਜਿੱਥੋਂ ਆਪਾਂ ਹਵਾ ਅੰਦਰ ਵੱਲ ਭੇਜਦੇ ਹਾਂ, ਠੀਕ ਹੈ ਜੀ।
ਜੀ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਇਹਨਾਂ ਵਿੱਚ ਕੀ ਇਹਦਾ ਸੂਤਰ ਹੁੰਦਾ, ਫਾਰਮੂਲਾ ਹੁੰਦਾ ਕਿ ਹਵਾ ਇਹਨੂੰ ਬੰਦ ਕਰਦੇ ਹਾਂ ਆਪਾਂ ਇਸ ਚੀਜ਼ ਨੂੰ, ਇਹਨੂੰ ਖੋਲ੍ਹਦੇ ਹਾਂ, ਤੇ ਇਹਦਾ ਕੀ ਫਾਰਮੂਲਾ ਹੈ ਕਿ ਧੁਨ ਬਾਹਰ ਨਿਕਲਦੀ ਹੈ?
ਜੀ, ਬਿਲਕੁਲ ਜੀ। ਇਹ ਬਲੋਇੰਗ ਹੋਲ ਹੈ ਜੀ, ਇਹਦੇ ਵਿੱਚ ਹੀ ਅਸੀਂ ਹਵਾ ਗੁਜ਼ਾਰਦੇ ਹਾਂ ਔਰ ਜਿਹੜੀ ਬਲੋਇੰਗ ਹੈ ਸਾਡੀ ਲਗਭਗ ਸੱਤਰ ਪਰਸੈਂਟ ਬਲੋਇੰਗ ਦਾ ਪਾਰਟ ਜੋ ਹੈ ਫਲੂਟ ਦੇ ਅੰਦਰ ਭੇਜਿਆ ਜਾਂਦਾ ਹੈ ਔਰ ਤੀਹ ਪਰਸੈਂਟ ਬਾਹਰ ਕਿਨਾਰੀ ਨਾਲ ਟੱਚ ਕਰਕੇ ਬਾਹਰ ਜਾਏਗਾ।
ਹਾਂਜੀ, ਠੀਕ ਹੈ ਜੀ।
ਜਿਹੜਾ ਸੱਤਰ ਪਰਸੈਂਟ ਹਿੱਸਾ ਹਵਾ ਦਾ ਫਲੂਟ ਦੇ ਅੰਦਰ ਚੱਲ ਰਿਹਾ ਹੈ, ਉਹ ਫਲੂਟ ਦੇ ਥੱਲੇ ਤੱਕ ਪਹੁੰਚਦਾ ਹੈ ਔਰ ਥੱਲੇ ਅਸੀਂ ਫਿੰਗਰਸ ਦੇ ਨਾਲ ਹੋਲ ਨੂੰ ਕਲੋਜ਼ ਕਰ ਰਹੇ ਹਾਂ, ਓਪਨ ਕਰ ਰਹੇ ਹਾਂ, ਇਹਨਾਂ ਨਾਲ ਟਕਰਾਉਂਦਾ, ਟਕਰਾ ਕੇ ਫਿਰ ਵਾਪਸ ਇਸੇ ਸਥਾਨ ਤੋਂ ਬਾਹਰ ਸਾਊਂਡ ਦੇ ਰੂਪ ਵਿੱਚ ਪ੍ਰੋਡਕਟ ਹੋ ਜਾਂਦਾ ਹੈ।
ਅੱਛਾ, ਆਉਂਦਾ ਹੈ। ਹਾਂਜੀ, ਠੀਕ ਹੈ ਜੀ। ਨਹੀਂ ਆਪਾਂ ਕੋਈ ਨਾ ਜਿਵੇਂ ਪਾਰਟੀਕੂਲਰ ਧੁਨ ਨਿਕਾਲਦੇ ਹਾਂ ਇਸ ਚੀਜ਼ ਦੀ, ਹੈ ਨਾ, ਕੋਈ ਧੁਨ ਗਾਣੇ ਦੀ ਧੁਨ ਨਿਕਾਲਦੇ ਹਾਂ ਜਾਂ ਕੁਛ, ਉਹਦਾ ਕੀ ਹੁੰਦਾ ਹੈ?
ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ।
ਕੋਈ ਉਹਦੇ ਬੋਲਾਂ ਦਾ ਕੋਈ ਹਿਸਾਬ ਕਿਤਾਬ ਹੁੰਦਾ ਹੈ ਕਿ ਹਵਾ ਦਾ ਹਿਸਾਬ ਹੁੰਦਾ ਹੈ?
ਦੇਖੋ, ਉਹਦੇ ਵਿੱਚ ਜੋ ਸੁਰ ਨੇ, ਜਿਹੜਾ ਵੀ Song ਅਸੀਂ ਗਾ ਰਹੇ ਹਾਂ ਜਾਂ ਵਜਾ ਰਹੇ ਹਾਂ, ਉਹ ਵਜਾਉਣ ਵਾਲੇ ਦੇ ਪਲੇਅਰ ਦੇ ਦਿਮਾਗ ਦੇ ਵਿੱਚ ਹੁੰਦਾ ਕਿ ਉਹਦੇ ਲਈ ਕਿਹੜੇ ਸੁਰ ਯੂਜ਼ ਹੋ ਰਹੇ ਨੇ, ਸਾਰੇ ਗਾਮਾ ਪਾ ਧਾ ਨੀ ਦੇ ਵਿੱਚੋਂ ਕਿਹੜੇ ਕਿਹੜੇ ਸੁਰ ਲਗਾ ਰਿਹਾ, ਤਾਂ ਉਹ ਜਦੋਂ ਸੁਰ ਬੰਸਰੀ 'ਤੇ ਲਗਾਉਂਦਾ ਤਾਂ ਫਿਰ ਉਸੇ ਤਰ੍ਹਾਂ ਦੀ ਧੁਨ ਜਿਹੜੀ ਹੈ ਉਹ ਬਣ ਜਾਂਦੀ।
ਹਾਂਜੀ ਹਾਂਜੀ, ਠੀਕ ਹੈ। ਹੁੰਦਾ ਹੈ। ਅੱਛਾ, ਹਾਰਮੋਨੀਅਮ ਦਾ ਤੇ ਬੰਸਰੀ ਦਾ ਕਨੈਕਸ਼ਨ ਆਪਸ ਵਿੱਚ ਹੈ, ਕੀ ਕਨੈਕਸ਼ਨ ਹੈ ਉਹਦਾ?
ਨਹੀਂ, ਹਾਰਮੋਨੀਅਮ ਦਾ ਬੰਸਰੀ ਦਾ ਕਨੈਕਸ਼ਨ, ਜਿੰਨੇ ਵੀ ਸਾਜ਼ ਨੇ ਸਾਰਿਆਂ ਦਾ ਇੱਕੋ ਇੱਕ ਕਨੈਕਸ਼ਨ ਆਪਸ ਵਿੱਚ ਹੈ ਕਿ ਸੱਤ ਸੁਰ ਹਾਰਮੋਨੀਅਮ 'ਚ ਹੈ, ਸੱਤ ਹੀ ਫਲੂਟ ਵਿੱਚ ਹੈ, ਸੱਤ ਹੀ ਗਿਟਾਰ ਵਿੱਚ ਹੈ।
ਹਾਂਜੀ, ਹਾਂ,
ਜਿੰਨੇ ਵੀ ਦੁਨੀਆ ਦੇ ਇੰਸਟਰੂਮੈਂਟਸ ਨੇ ਜੀ, ਸਾਰਿਆਂ ਵਿੱਚ ਹੀ ਸੱਤ ਸੁਰ ਨੇ।
ਅੱਛਾ, ਠੀਕ ਹੈ, ਠੀਕ। ਤੇ ਬੰਸਰੀ ਕਿਹੜੇ ਸਾਜ਼ 'ਚ ਆਉਂਦੀ ਹੈ? ਇਹ ਕਿਹੜਾ ਸਾਜ਼ ਮੰਨਿਆ ਜਾਂਦਾ ਹੈ?
ਇਹ ਹਵਾ ਵਾਲੇ ਜੋ ਸਾਜ਼ ਨੇ ਉਹਨਾਂ ਦੇ ਵਿੱਚ ਬੰਸਰੀ ਨੂੰ ਰੱਖਿਆ ਗਿਆ ਹੈ।
ਅੱਛਾ, ਠੀਕ ਹੈ ਜੀ।
ਹਵਾ ਵਾਲੇ ਸਾਜ਼ ਦੇ ਵਿੱਚ ਅਲਗੋਜ਼ੇ ਹੋ ਗਏ, ਬੰਸਰੀ ਹੋ ਗਿਆ, ਟਰੰਪਟ ਹੋ ਗਿਆ, ਸੈਕਸੋਫੋਨ ਹੋ ਗਿਆ,
ਹਾਂਜੀ।
ਹਾਂਜੀ,
ਅਤੇ ਦੂਸਰਾ ਸ਼ਹਿਨਾਈ ਹੋ ਗਿਆ।
ਸ਼ਹਿਨਾਈ ਹੋ ਗਿਆ, ਹਾਂਜੀ,
ਇਹਨਾਂ ਹਵਾ ਵਾਲੇ ਜੋ ਸਾਜ਼ ਨੇ, ਉਹਨਾਂ ਦੇ ਵਿੱਚ ਬੰਸਰੀ ਦਾ ਸਥਾਨ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਬੰਸਰੀ ਤੁਸੀਂ ਸਿੱਖੀ ਹੈ ਆਪਣੀ, ਇਹਨਾਂ ਤੁਸੀਂ ਇਹਦੇ 'ਚ ਨਾਮ ਵੀ ਕਮਾਇਆ, ਤੁਸੀਂ ਕਈ ਜਗ੍ਹਾ ਗਏ ਹੋ, ਅਬੋਹਰ ਵੀ ਤੁਸੀਂ ਜਾਂਦੇ ਰਹੇ ਹੋ, ਫਾਜ਼ਿਲਕਾ ਵੀ ਤੁਸੀਂ ਪ੍ਰੋਗਰਾਮ ਕੀਤੇ ਹੈ ਅਤੇ ਰਫੀ ਨਾਈਟਸ ਵੀ ਤੁਸੀਂ ਝੰਡਾ ਕੀਤੀ, ਇਹ ਕਾਫੀ ਤੁਸੀਂ ਪ੍ਰੋਗਰਾਮ ਕੀਤੇ, ਠੀਕ ਹੈ ਜੀ।
ਜੀ ਸਰ।
ਅਤੇ ਤੁਹਾਡੀ ਇਹ ਤੁਹਾਨੂੰ ਕਿੱਥੋਂ ਮਿਲੀ ਇੰਸਪੀਰੇਸ਼ਨ ਇਸ ਚੀਜ਼ ਦੀ?
ਸ਼ੁਰੂ ਦੇ ਵਿੱਚ ਮੈਂ ਕਾਲਜ ਟਾਈਮ 'ਚ ਭੰਗੜਾ ਕਰਨ ਦੇ ਵਿੱਚ ਇੰਟਰਸਟ ਰੱਖਦਾ ਸੀ, ਮੇਰੀ ਰੁਚੀ ਵੀ ਸੀ।
ਜੀ ਹਾਂ,
ਕੁਝ ਸਮੇਂ ਬਾਅਦ ਸਿੰਗਿੰਗ ਵਾਲੇ ਪਾਸੇ ਮੇਰਾ ਰੁਝਾਨ ਬਣਿਆ ਔਰ ਮੈਂ ਉਸਤਾਦ ਮਾਸਟਰ ਕ੍ਰਿਸ਼ਨ ਸ਼ਾਹ ਜੀ ਕੋਲ ਵੋਕਲ ਕਲਾਸੀਕਲ ਔਰ ਸਰਦਾਰ ਮਨਜਿੰਦਰ ਸਿੰਘ ਤਨੇਜਾ ਜੀ ਕੋਲ ਲਾਈਟ ਮਿਊਜ਼ਿਕ, ਫੋਕ ਮਿਊਜ਼ਿਕ ਸਿੱਖਣ ਦੇ ਲਈ ਜਾਣਾ ਸ਼ੁਰੂ ਕੀਤਾ।
ਠੀਕ ਹੈ ਜੀ। ਹਾਂਜੀ, ਠੀਕ ਹੈ। ਹਾਂਜੀ,
ਅਤੇ ਐਸੇ ਸੰਗੀਤ ਵੋਕਲ ਸਿੱਖਦਿਆਂ ਸਿੱਖਦਿਆਂ ਯੁਵਰਾਜ ਸ਼ਰਮਾ ਜੀ ਮੇਰੇ ਮਿੱਤਰ ਬਣੇ। ਉਹ ਫਲੂਟ ਵਜਾਇਆ ਕਰਦੇ ਸੀ। ਉਹਨਾਂ ਨੂੰ ਦੇਖ ਕੇ ਮੇਰਾ ਮਨ ਕਰਨ ਲੱਗਿਆ ਕਿ ਇਹ ਇੰਸਟਰੂਮੈਂਟਸ ਮੈਂ ਵੀ ਵਜਾ ਕੇ ਦੇਖਾਂ।
ਹਾਂਜੀ, ਠੀਕ ਹੈ,
ਤਾਂ ਉੱਥੋਂ ਮੈਂ ਥੋੜ੍ਹੀ ਉਹਨਾਂ ਤੋਂ ਜਾਣਕਾਰੀ ਲਈ ਔਰ ਮੈਂ ਆਪਣਾ ਇਹ ਸਾਜ਼ ਦਿੱਲੀ ਤੋਂ ਖਰੀਦ ਕੇ ਲਿਆਇਆ ਔਰ ਆਮ ਮਾਰਕੀਟ ਦੇ ਵਿੱਚ ਜੋ ਬੰਸਰੀ ਬਾਜ਼ਾਰਾਂ ਦੇ ਵਿੱਚ ਤੁਰਦੇ ਫਿਰਦੇ ਵੇਚ ਰਹੇ ਨੇ, ਉੱਥੋਂ ਹੀ ਮੈਂ ਬੰਸਰੀ ਉਹਨਾਂ ਤੋਂ ਖਰੀਦੀ।
ਠੀਕ ਹੈ ਜੀ। ਅੱਛਾ, ਠੀਕ ਹੈ,
ਔਰ ਬਸ ਉਸ ਤੋਂ ਬਾਅਦ ਪਰਮਾਤਮਾ ਨੇ ਹੀ ਮੈਨੂੰ ਮੋਟੀਵੇਸ਼ਨ ਦਿੱਤੀ, ਪਰਮਾਤਮਾ ਨੇ ਹੀ ਮੈਨੂੰ ਇੱਥੇ ਤੱਕ ਪਹੁੰਚਾਇਆ। ਜੋ ਸਿਖਾਇਆ ਉਹ ਪਰਮਾਤਮਾ ਵੱਲੋਂ ਹੀ ਜਿਹੜਾ ਹੈ ਮੇਰੇ ਕੋਲੇ ਅੱਜ ਜੋ ਹੈ, ਉਹ ਉਹਨਾਂ ਦਾ ਹੀ ਦਿੱਤਾ ਹੋਇਆ ਹੈ।
ਠੀਕ ਹੈ, ਬਿਲਕੁਲ, ਬਹੁਤ ਅੱਛਾ ਜੀ, ਬਹੁਤ ਵਧੀਆ। ਅਤੇ ਤੁਸੀਂ ਇਵੇਂ ਆਪਣੇ ਹੈ ਸਕੂਲ ਵਿੱਚ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ ਪੜ੍ਹਾਉਂਦੇ ਹੋ, ਹੈ ਨਾ ਜੀ, ਹੈ ਨਾ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਡੈਫ ਸਟੂਡੈਂਟਸ ਨੂੰ ਜਾਂ ਜਿਹੜੇ ਗੂੰਗੇ ਬਹਿਰੇ ਬੱਚੇ ਹੈ ਉਹਨਾਂ ਨੂੰ ਪੜ੍ਹਾਉਂਦੇ ਹੋ, ਠੀਕ ਹੈ।
ਜੀ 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 ਬਿਲਕੁਲ ਸਰ, ਬਿਲਕੁਲ ਜੀ ਜੀ
ਅਤੇ ਉਹਨਾਂ ਵਿੱਚ ਸੰਗੀਤ ਦਾ ਕਿਵੇਂ ਰੁਝਾਨ ਹੁੰਦਾ ਹੈ? ਤੁਸੀਂ ਉਹਨਾਂ ਨੂੰ ਸਿਖਾਉਂਦੇ ਹੋਵੋਗੇ, ਤੁਸੀਂ ਮਿਊਜ਼ਿਕ ਅਧਿਆਪਕ ਹੋ ਨਾ ਤੁਸੀਂ? ਹਾਂ, ਅਤੇ ਉਹਨਾਂ ਵਿੱਚ ਕਿਵੇਂ ਰੁਝਾਨ ਹੈ ਬੱਚਿਆਂ ਦਾ, ਕਿ ਬੱਚੇ ਕੀ ਕਿੰਨਾ ਕੁ ਸਿੱਖ ਪਾਉਂਦੇ ਹੈ ਅਤੇ ਕਿੰਨਾ ਕੁ ਉਹ ਤੁਹਾਨੂੰ ਰਿਸਪੋਂਸ ਦਿੰਦੇ ਹੈ, ਹੈ ਨਾ ਜੀ?
ਜੀ। ਮੈਂ sir as a special educator for deaf child ਕੰਮ ਕਰ ਰਿਹਾ ਸਕੂਲ ਦੇ ਵਿੱਚ।
ਹਾਂਜੀ, ਠੀਕ ਹੈ,
ਮਿਊਜ਼ਿਕ ਮੇਰਾ ਇੱਕ ਅਲੱਗ ਪਾਰਟ ਹੈ, ਸ਼ੌਂਕ ਹੈ, ਮੇਰੀ ਹੋਬੀ ਹੈ।
ਠੀਕ ਹੈ ਜੀ।
ਔਰ ਇਸ ਹੋਬੀ ਦੇ ਚਲਦਿਆਂ ਜਿੱਥੇ ਮੈਂ ਸਿੱਖ ਰਿਹਾ, ਉੱਥੇ ਮੈਂ ਬਲਾਈਂਡ ਬੱਚਿਆਂ ਨੂੰ ਵੀ ਮਿਊਜ਼ਿਕ ਸਿਖਾ ਰਿਹਾ ਔਰ ਉਹ ਬਹੁਤ ਹੀ ਵਧੀਆ ਸਿੱਖ ਰਹੇ ਨੇ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਇੱਥੋਂ ਤੱਕ ਕਿ ਉਹ ਬੱਚੇ ਅੱਛੀਆਂ ਅੱਛੀਆਂ ਸਟੇਜਾਂ 'ਤੇ ਵੀ ਜਿਹੜਾ ਹੈ ਉਹ ਪਰਫੋਰਮ ਕਰ ਚੁੱਕੇ ਨੇ।
ਹਾਂਜੀ, ਠੀਕ ਹੈ।
ਫਾਜ਼ਿਲਕਾ ਦੇ ਵਿੱਚ ਕਾਫੀ ਸਾਰੇ ਸਥਾਨਾਂ 'ਤੇ ਉਹਨਾਂ ਨੇ ਜਿਹੜਾ ਹੈ ਪਰਫੋਰਮ ਆਪਣੀ ਪਰਫੋਰਮੈਂਸ ਜਿਹੜੀ ਉਹ ਦਿੱਤੀ ਹੈ ਔਰ ਅੱਛਾ ਬੱਚੇ ਉਹ ਜਿਹੜੇ ਨੇ ਆਪਣਾ ਨਾਮ ਬਣਾ ਰਹੇ ਨੇ ਇਸ ਫੀਲਡ ਦੇ ਵਿੱਚ।
ਠੀਕ ਹੈ ਜੀ, ਠੀਕ ਹੈ। ਤੇ ਗੁਰਮੀਤ ਜੀ, ਕੋਈ ਅਜਿਹਾ ਕੁਐਸਚਨ ਜਿਹੜਾ ਤੁਹਾਨੂੰ ਮੈਂ ਨਾ ਪੁੱਛ ਸਕਿਆ ਹੋਵਾਂ, ਪਰ ਤੁਹਾਡੇ ਮਨ 'ਚ ਹੋਵੇ ਕਿ ਮੈਂ ਇਸ ਬਾਰੇ ਅੱਜ ਗੱਲ ਕਰਨਾ ਚਾਹੁੰਦਾ ਹਾਂ, ਹਾਂ, ਤੇ ਤੁਸੀਂ ਆਪੇ ਉਸ ਬਾਰੇ ਚਾਨਣਾ ਪਾਓ, ਦੱਸੋ ਵੀ ਅਹ ਬੰਸਰੀ ਬਾਰੇ ਕੀ ਖਾਸ ਵਿਸ਼ੇਸ਼ ਗੱਲ ਹੈ ਜਿਹੜੀ ਤੁਸੀਂ ਅਹ, ਆਪਣੇ ਆਪਣੇ ਜਿੰਨੇ ਵੀ ਦਰਸ਼ਕ ਨੇ ਉਹਨਾਂ ਨੂੰ ਦੱਸਣਾ ਚਾਹੁੰਦੇ ਹੋ।
ਜੀ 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 ਹੂੰ ਜੀ ਜੀ ਬਿਲਕੁਲ। ਮੈਂ ਮੇਰੇ ਅਕਸਰ ਮਨ ਵਿੱਚ ਸਵਾਲ ਉੱਠਦਾ ਹੈ ਕਿ ਬੰਸਰੀ ਵਾਦਕ ਜਿਹੜੇ ਨੇ ਉਹ ਘੱਟ ਕਿਉਂ ਨੇ ਔਰ ਬੰਸਰੀ ਸਿੱਖਣ ਦੇ ਲਈ ਸਟੂਡੈਂਟਸ ਦੀ ਗਿਣਤੀ ਨਾ ਮਾਤਰ ਕਿਉਂ ਹੈ, ਕਿਉਂ ਨਹੀਂ ਸਿੱਖ ਰਹੇ?
ਅੱਛਾ। ਨਾਮ ਨਾਮ ਮਾਤਰ ਹੈ, ਬਿਲਕੁਲ। ਹਾਂ,
ਐਕਚੁਅਲੀ ਮੈਨੂੰ ਨਹੀਂ ਪਤਾ ਸੀ ਕਿ ਇਹ ਕਾਰਨ ਕੀ ਹੈ, ਕਿਉਂਕਿ ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਫਿਰੋਜ਼ਪੁਰ, ਮੁਕਤਸਰ ਜਦੋਂ ਮੈਂ ਬੰਸਰੀ ਸਿੱਖਣੀ ਸ਼ੁਰੂ ਕੀਤੀ ਤਾਂ ਮੈਨੂੰ ਕੋਈ ਵੀ ਅਧਿਆਪਕ ਜਿਹੜਾ ਹੈ ਉਹ ਨਹੀਂ ਮਿਲਿਆ। ਮੈਂ ਔਨਲਾਈਨ ਟਰਾਈ ਕੀਤੀ ਔਰ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਸੀ। ਪਰ ਫਿਰ ਕਾਰਨ ਕੀ ਹੈ ਕਿ ਬੰਸਰੀ ਵਾਦਕ ਕਿਉਂ ਨਹੀਂ ਦੇਖਣ ਨੂੰ ਮਿਲਦੇ? ਹਾਰਮੋਨੀਅਮ ਪਲੇ ਕਰਨ ਵਾਲੇ, ਕੀਬੋਰਡ ਪਲੇ ਕਰਨ ਵਾਲੇ, ਗਿਟਾਰ ਵਾਦਕ ਆਮ ਸਾਨੂੰ ਦੇਖਣ ਨੂੰ ਰਸਤਿਆਂ ਵਿੱਚ ਆਉਂਦੇ ਜਾਂਦੇ ਵੀ ਮਿਲ ਜਾਂਦੇ ਨੇ, ਪਰ ਬੰਸਰੀ ਵਾਦਕ ਦੀ ਕਮੀ ਬਹੁਤ ਹੈ।
ਮਿਲਦੇ ਹਾਂ।
ਤੇ ਜਿਵੇਂ ਜਿਵੇਂ ਬੰਸਰੀ ਨੂੰ ਵਜਾਉਣਾ ਸ਼ੁਰੂ ਕੀਤਾ, ਇਹਨਾਂ ਸਵਾਲਾਂ ਦਾ ਜਵਾਬ ਖੁਦ ਬ ਖੁਦ ਹੀ ਮਿਲਣਾ ਸ਼ੁਰੂ ਹੋ ਗਿਆ। ਐਕਚੁਅਲੀ ਬੰਸਰੀ ਸਾਜ਼ ਜਿਹੜਾ ਹੈ ਉਹ ਬਾਕੀ ਸਾਜ਼ ਦੇ ਕੰਪੈਰੀਟਿਵ ਕਾਫੀ ਮੁਸ਼ਕਲ ਹੈ। ਇਹਦੇ ਵਿੱਚ ਮੁਸ਼ਕਲ ਸਰ ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਹਾਰਮੋਨੀਅਮ ਵਜਾਉਣਾ ਸਿੱਖਣਾ ਸ਼ੁਰੂ ਕਰਦੇ ਹਾਂ, ਜਾਂ ਕੋਈ ਸਟੂਡੈਂਟਸ ਹਾਰਮੋਨੀਅਮ ਸਿੱਖਣਾ ਸ਼ੁਰੂ ਕਰਦਾ ਹੈ ਜਾਂ ਤਬਲਾ ਵਜਾਉਣਾ ਸਿੱਖਣਾ ਸ਼ੁਰੂ ਕਰਦਾ ਹੈ ਜਾਂ ਗਿਟਾਰ ਸ਼ੁਰੂ ਕਰਦਾ ਹੈ, ਤਾਂ ਉਹਨਾਂ ਨੂੰ ਸਾਹਮਣੇ ਸੁਰ ਨਜ਼ਰ ਆਉਂਦੇ ਨੇ, ਹਾਰਮੋਨੀਅਮ ਦੇ ਉੱਪਰ ਪੱਖਾ ਲਗਾ ਕੇ ਉਹ ਸੁਰ ਵਜਾ ਲੈਂਦਾ, ਸੁਰ ਵੀ ਨਿਕਲ ਜਾਂਦੇ ਨੇ।
ਅੱਛਾ, ਮੁਸ਼ਕਿਲ। ਹਾਂਜੀ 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 ਹਾਂਜੀ।
ਗਿਟਾਰ ਜਦੋਂ ਸਿੱਖਣਾ ਸ਼ੁਰੂ ਕਰਦਾ ਹੈ ਤਾਂ ਉਹ ਸਟਰਿੰਗ ਨੂੰ ਜਦੋਂ ਟੱਚ ਕਰਦਾ ਹੈ ਤਾਂ ਉਦੋਂ ਵੀ ਸਾਊਂਡ ਦੀ ਪ੍ਰੋਡਕਸ਼ਨ ਹੁੰਦੀ ਹੈ।
ਹੂੰ
ਤਬਲਾ ਜਦੋਂ ਤਬਲਾ ਵਜਾਉਣਾ ਸ਼ੁਰੂ ਕਰਦਾ ਹੈ ਤਾਂ ਹੱਥਾਂ ਨੂੰ ਚੋਟ ਲਗਾਉਂਦਾ ਹੈ ਤਬਲੇ ਦੇ ਉੱਪਰ, ਤਾਂ ਸਾਊਂਡ ਦੀ ਪ੍ਰੋਡਕਸ਼ਨ ਹੈ। ਪਰ ਬੰਸਰੀ ਇੱਕ ਅਜਿਹਾ ਸਾਜ਼ ਹੈ, ਜਦੋਂ ਅਸੀਂ ਸਟੂਡੈਂਟਸ ਨੂੰ ਪਕੜਾਉਂਦੇ ਹਾਂ ਔਰ ਕਹਿੰਦੇ ਹਾਂ ਵਜਾ, ਇਹਦੇ ਵਿੱਚੋਂ ਸਾਊਂਡ ਦੀ ਪ੍ਰੋਡਕਸ਼ਨ ਨਹੀਂ ਹੁੰਦੀ।
ਹੂੰ ਹਾਂ, ਠੀਕ ਹੈ, ਬਿਲਕੁਲ।
ਇਹਦੇ ਵਿੱਚੋਂ ਸਾਊਂਡ ਦੀ ਪ੍ਰੋਡਕਸ਼ਨ ਪਹਿਲੀ ਵਾਰ ਨਹੀਂ ਹੁੰਦੀ। ਉਹਦੇ ਲਈ ਉਹਨੂੰ ਵਾਰ-ਵਾਰ ਹੋਠਾਂ 'ਤੇ ਲਗਾਉਣਾ ਪੈਂਦਾ, ਵਾਰ-ਵਾਰ ਫੂਕ ਲਗਾਉਣੀ ਪੈਂਦੀ ਹੈ, ਫਿਰ ਵੀ ਸ਼ਾਂ ਸ਼ਾਂ ਦੀ ਆਵਾਜ਼ ਜਾਂ ਕੁਛ ਵੀ ਨਹੀਂ ਦੂਸਰੀ ਦੂਸਰਾ ਕਾਰਨ ਇਹ ਹੈ ਦੂਸਰਾ ਕਾਰਨ ਇਹ ਹੈ ਕਿ ਇੱਕ ਤਰ੍ਹਾਂ ਦਾ ਬਲਾਈਂਡ ਇੰਸਟਰੂਮੈਂਟਸ ਹੈ। ਜਿੰਨੇ ਵੀ ਲਗਭਗ ਸਾਜ਼ ਨੇ, ਉਹਨਾਂ ਸਾਰਿਆਂ ਦੇ ਸੁਰ ਸਾਨੂੰ ਅੱਖਾਂ ਨਾਲ ਨਜ਼ਰ ਆ ਜਾਂਦੇ ਨੇ।
ਹਾਂਜੀ, ਠੀਕ ਹੈ।
ਪਰ ਜਦੋਂ ਅਸੀਂ ਬੰਸਰੀ ਨੂੰ ਤੁਸੀਂ ਪਲੇ ਕਰੋਗੇ ਨਾ ਜੀ, ਇਹਦੇ ਸੁਰ ਤੁਹਾਨੂੰ ਅੱਖਾਂ ਨਾਲ ਨਜ਼ਰ ਨਹੀਂ ਆਉਣਗੇ। ਜਿਸ ਤਰ੍ਹਾਂ ਮੈਂ ਇਹ ਪਲੇ ਕਰ ਰਿਹਾ, ਇਹਦੇ ਸੁਰ ਚਲੇ ਗਏ ਬਿਲਕੁਲ ਸਾਈਡ ਤੇ, ਤਾਂ ਇਹਦੇ ਸੁਰ ਦਿਮਾਗ ਤੋਂ ਲੱਭਣੇ ਪੈਂਦੇ ਨੇ, ਵੇਖਣੇ ਪੈਂਦੇ ਨੇ, ਫਿੰਗਰ ਦਾ ਟੱਚ ਕਰਨਾ ਪੈਂਦਾ ਕਿ ਇਹ ਸੁਰ ਕਿੱਥੇ ਨੇ। ਤੇ ਇਸ ਕਰਕੇ ਜੇ ਇਹ ਸੁਰ ਨੂੰ ਮੈਂ ਇੱਥੇ ਲਗਾਵਾਂ ਤਾਂ ਜਿਹੜਾ ਸਟੂਡੈਂਟਸ ਫਸਟ ਵਾਰ ਪਲੇ ਕਰ ਰਿਹਾ ਤਾਂ ਉਹ ਕਦੇ ਵੀ ਲਗਾ ਨਹੀਂ ਪਾਏਗਾ ਇਹਨੂੰ। ਤੇ ਇਸ ਤਰ੍ਹਾਂ ਕਰਕੇ ਸ਼ੁਰੂ ਵਿੱਚ ਬੰਸਰੀ ਨੂੰ ਪਲੇ ਕਰਨਾ ਕਾਫੀ ਡਿਫੀਕਲਟ ਸਟੂਡੈਂਟਸ ਨੂੰ ਮਹਿਸੂਸ ਹੁੰਦਾ ਹੈ।
ਹੂੰ
ਉਹ ਦੋ ਚਾਰ ਦਿਨਾਂ ਦੀ ਪ੍ਰੈਕਟਿਸ ਤੋਂ ਬਾਅਦ ਉਹ ਇੰਸਟਰੂਮੈਂਟਸ ਨੂੰ ਛੱਡਣਾ ਪਸੰਦ ਕਰ ਲੈਂਦੇ ਨੇ ਕਿ ਨਹੀਂ ਯਾਰ, ਇਹ ਤਾਂ ਬਹੁਤ ਟਫ ਹੈ।
ਹੂੰ ਸਾਧਨਾ, ਮਤਲਬ ਸਾਧਨਾ ਹੈ, ਤਪੱਸਿਆ ਹੈ।
ਹਾਂ, ਬਿਲਕੁਲ ਜੀ। ਹਾਂ, ਇਸ ਕਰਕੇ ਇਹ ਇੰਸਟਰੂਮੈਂਟਸ ਦਾ ਥੋੜ੍ਹਾ ਇਹ ਹੈ ਕਿ ਇਹਨੂੰ ਵਜਾਉਣ ਦੇ ਲਈ ਜਿਹੜਾ ਹੈ ਉਹ ਸਾਈਡ 'ਤੇ ਰੱਖ ਕੇ ਇਹਨੂੰ ਸਿਰਫ ਦਿਮਾਗ ਔਰ ਰੂਹ, ਦਿਲ ਦੇ ਥਰੂ ਹੀ ਇਹਨੂੰ ਜਿਹੜਾ ਹੈ ਅਸੀਂ ਇਹਦੇ ਸੁਰ ਨੂੰ ਮਹਿਸੂਸ ਕਰਕੇ ਵਜਾਉਣਾ ਹੈ, ਔਰ ਦਿਮਾਗ ਤੋਂ ਇਹਦੇ ਸੁਰ ਜਿਹੜੇ ਨੇ ਉਹ ਬਣਾਏ ਜਾਂਦੇ ਨੇ।
ਹਾਂਜੀ ਹਾਂਜੀ
ਇਹ ਕਾਰਨ ਹੈ ਕਿ ਸਟੂਡੈਂਟਸ ਜਿਹੜਾ ਉਹ ਬੰਸਰੀ ਵੱਲ ਜ਼ਿਆਦਾ ਰੁਚੀ ਨਹੀਂ ਦਿਖਾਉਂਦੇ।
ਹਾਂਜੀ। ਤੇ ਇੱਕ ਮਿੰਟ ਤੁਸੀਂ ਕਰੋਗੇ ਉਪਰਾਲਾ ਬੰਸੀ ਵਜਾਉਣ ਦਾ ਕਿ ਆਪਾਂ ਸੁਣ ਸਕੀਏ ਕਿ ਹਾਂ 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 ਕੋਈ ਵੀ ਗੀਤ ਦੀ ਧੁਨ?
ਜੀ ਬਿਲਕੁਲ ਜੀ, ਜ਼ਰੂਰ ਸਰ। ਜੀ, ਮੈਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਆਰਾਧਨਾ ਵਿੱਚ ਹੀ ਤੁਹਾਨੂੰ ਕੁਛ ਸੁਣਾਉਣਾ।
ਹਾਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਕਿਆ ਬਾਤ ਹੈ ਜੀ, ਕਿਆ ਬਾਤ, ਬੜਾ ਵਧੀਆ ਜੀ, ਬੜਾ ਮਨ ਨੂੰ ਸਕੂਨ ਮਿਲਿਆ।
ਬਹੁਤ ਸ਼ੁਕਰੀਆ। ਜੀ।
ਹਾਂ, ਤੇ ਗੁਰਮੀਤ ਜੀ, ਅਹ ਬਸ ਸਾਡੇ ਭੈਣ ਨਾਲ ਹੀ ਪ੍ਰੋਗਰਾਮ ਕਰਦੇ ਹਾਂ, ਠੀਕ ਹੈ ਜੀ।
ਜੀ ਬਿਲਕੁਲ ਜੀ, ਠੀਕ ਹੈ,
ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਹਾਂਜੀ, thank you ਜੀ।
ਸ਼ੁਕਰੀਆ ਸਰ, thank you ਜੀ। ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਤੁਸੀਂ ਮੈਨੂੰ ਇਸ ਤਰ੍ਹਾਂ ਕੈਮਰੇ ਦੇ ਸਾਹਮਣੇ ਲਿਆਂਦਾ, ਉਹਦੇ ਲਈ ਮੈਂ ਤੁਹਾਡਾ ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ। Thank you sir.